ਪਿੱਛੇ ਹੋਇਆ, ਹੈਲੋ, ਪਿੱਛੇ ਹੋਇਆ ਯਾਰ ਥੋੜਾ ਜਿਹਾ।
ਜੈ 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 ਭੀਮ, ਜੈ ਭੀਮ ਜੈ ਭੀਮ, ਜੈ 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 ਭੀਮ, ਜੈ ਭੀਮ ਜੈ ਭੀਮ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ ਜੈ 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 ਭੀਮ, ਜੈ ਭੀਮ ਜੈ ਭੀਮ, ਜੈ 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 ਭੀਮ, ਜੈ ਭੀਮ ਜੈ ਭੀਮ, ਜੈ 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 ਭੀਮ, ਜੈ ਭੀਮ ਜੈ ਭੀਮ।
ਪਿੱਛੇ ਹੋ ਥੋੜਾ ਜਿਹਾ।
ਜੈ ਭੀਮ ਜੈ ਭੀਮ, ਜੈ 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 ਭੀਮ, ਜੈ ਭੀਮ ਜੈ ਭੀਮ, ਜੈ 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 ਭੀਮ, ਜੈ ਭੀਮ ਜੈ ਭੀਮ, ਜੈ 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 ਭੀਮ, ਜੈ ਭੀਮ ਜੈ ਭੀਮ, ਜੈ ਅਮਰ ਰਹੇ ਬਾਬਾ ਸਾਹਿਬ, ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਬਾਬਾ ਸਾਹਿਬ ਜੈ ਭੀਮ ਜੈ ਭੀਮ, ਜੈ ਭੀਮ ਜੈ ਭੀਮ, ਜੈ ਭੀਮ ਜੈ ਭੀਮ।
ਚਲੋ ਠੀਕ ਆ ਜੀ, ਲੈ ਜਾਓ, ਭੇਜ ਦੀ ਬੈਠਾ ਮੈਂ।
ਅੱਜ ਦੇ ਇਸ ਸ਼ੁਭ ਦਿਹਾੜੇ ਤੇ, ਜੋ ਕਿ ਅੰਬੇਦਕਰ ਜਯੰਤੀ ਦੇ ਰੂਪ ਦੇ ਵਿੱਚ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ, ਇਸ ਪਵਿੱਤਰ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਆਸ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਨੇ ਜਿਸ ਸੋਚ ਦੇ ਨਾਲ ਇਹ ਸੰਵਿਧਾਨ ਰੂਪੀ ਇੱਕ ਅਨਮੁੱਲਾ ਗਹਿਣਾ ਸਾਨੂੰ ਦਿੱਤਾ ਹੈ, ਉਸ ਸੋਚ ਤੇ ਪਹਿਰਾ ਦਿੰਦੇ ਹੋਏ ਇਕੱਠੇ ਹੋ ਕੇ, ਰਲ ਕੇ ਭਾਰਤ ਦੇ ਚੰਗਿਆਈ ਵਾਸਤੇ, ਭਾਰਤ ਦੀ ਤਰੱਕੀ ਵਾਸਤੇ ਰਲ ਮਿਲ ਕੇ ਯਤਨ ਕਰੀਏ ਔਰ ਬਾਬਾ ਸਾਹਿਬ ਦੀ ਜੋ ਸੋਚ ਰਹੀ ਹੈ, ਉਹ 'ਤੇ ਠੀਕਰੀ ਪਹਿਰਾ ਦੇਈਏ। ਧੰਨਵਾਦ ਜੀ।
ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦੇਣਾ ਔਰ ਉੱਥੇ ਜਿੱਥੇ ਵਧਾਈ ਦੇਣਾ, ਉੱਥੇ ਅੱਜ ਆਪਣੇ ਭੈਣਾਂ ਨੂੰ, ਵੀਰਾਂ ਨੂੰ ਇੱਕ ਬੇਨਤੀ ਵੀ ਕਰਨਾ ਚਾਹੁੰਦਾ। ਆਓ ਅਸੀਂ ਸਾਰੇ ਮਿਲ ਕੇ ਡਾਕਟਰ ਭੀਮ ਰਾਓ ਜੀ ਦੇ ਜਿਹੜੇ ਦਿੱਤੇ ਦਿੱਤੇ ਦੱਸੇ ਹੋਏ ਮਾਰਗ ਨੇ, ਉਹਨਾਂ ਤੇ ਮਾਰਗ ਤੇ ਚੱਲ ਕੇ ਆਪਣੀ ਦੇਸ਼ ਦੀ ਸੇਵਾ ਕਰੀਏ, ਆਪਣੇ ਕੌਮ ਦੀ ਸੇਵਾ ਕਰੀਏ। ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਜਿਨ੍ਹਾਂ ਦੇ ਸਿਰ ਤੇ ਅੱਜ ਅਸੀਂ ਕੋਈ ਵੀ ਕੰਮ ਕਰ ਰਹੇ ਹਾਂ, ਕੋਈ ਪੜ੍ਹਾਈ ਕਰ ਰਹੇ ਹਾਂ, ਕੋਈ ਆਈਏਐਸ ਲੱਗ ਰਿਹਾ, ਕੋਈ ਪੀਪੀਐਸ ਲੱਗ ਰਿਹਾ, ਅੱਜ ਉਹ ਪੜ੍ਹਾਈ ਜਿਹੜੀ ਹੈ, ਉਹ ਸਾਡੇ ਦੇ ਦੇਸ਼ ਵਿੱਚ ਭੀਮ ਰਾਓ ਅੰਬੇਡਕਰ ਜੀ ਦੀ ਦੇ ਲਿਖੇ ਕਾਨੂੰਨ ਦੇ ਮੁਤਾਬਕ ਅੱਜ ਉਹ ਜਿਹੜਾ ਕਾਨੂੰਨ ਚੱਲ ਰਿਹਾ ਹੈ। ਔਰ ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਇਸ ਸ਼ੁਭ ਦਿਹਾੜੇ ਦੀ ਬਹੁਤ ਵਧਾਈ ਦਿੰਦਾ।
बहुत अच्छा लग रहा है। ये यूं लग रहा है जैसे बाबा साहेब एक सौ तैंतीस साल पहले जब उन्होंने जन्म लिया, यूं लग रहा है आज भारत के बच्चे बच्चे में एक नया भीम उदय हो रहा है। ये सारा नया युवा आप देख रहे हैं, महिलाएं देख रहे हैं। उन्होंने समानता, उस उन्होंने महिला सशक्तिकरण, उन्होंने शिक्षा पर जो सिद्धांत दिए, जो आदर्श दिए और भारत की विभिन्नता को एक करता हुआ संविधान दिया। आज हम सभी शपथ लेते हैं कि उनके दिखलाए रास्ते पर चलेंगे। वास्तव में तभी उनके जन्म दिवस पर हर एक बच्चे में भारत के एक नया भीमराव अंबेडकर जन्म लेगा। यही मेरी उनके जन्म दिवस पर श्रद्धांजलि है।
भाईचारे को क्या संदेश देंगे आज के भाईचारे?
जिसने बाबा भीमराव अंबेडकर के दिखाए रास्ते पर चलने के शपथ ले ली, वो भारत को अखंड एक करने का उसके भीतर साहस भी रहेगा, शौर्य भी रहेगा और शक्ति भी रहेगी।
ਬਾਬਾ ਸਾਹਿਬ ਦੀ ਜਯੰਤੀ ਭਾਰਤੀ ਜਨਤਾ ਪਾਰਟੀ ਵੱਲੋਂ ਬੜੇ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਅੱਜ ਇਹ ਦੂਸਰੀ ਜਗ੍ਹਾ ਆ ਜਿੱਥੇ ਅਸੀਂ ਇਹ ਕਾਰਜਕ੍ਰਮ ਕੀਤਾ। ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਜੀ, ਹੋਰ ਸਾਰੇ ਕਾਰਜਕਰਤਾ ਇੱਥੇ ਆ ਕੇ ਬਾਬਾ ਜੀ ਨੂੰ ਆਪਣੇ ਸ਼ਰਧਾ ਸੁਮਨ ਭੇਟ ਕਰਨ ਲਈ ਆਏ।
ਕਿਵੇਂ ਦੇਖਦੇ ਹੋ, ਸਮਾਜ ਦੇ ਵਿੱਚ ਅੱਜ ਕਾਫੀ ਜਿਹੜਾ ਏਕਤਾ ਨਜ਼ਰ ਆ ਰਿਹਾ?
ਬਾਬਾ ਸਾਹਿਬ ਦਾ ਮੈਸੇਜ ਸੀ ਸਮਰਸਤਾ, ਅਸੀਂ ਸਭ ਇੱਕ ਹੈ। ਉਹਨਾਂ ਨੇ ਕਿਸੇ ਭੇਦਭਾਵ ਤੋਂ ਬਿਨਾਂ ਆਪਾਂ ਸਮਾਜ ਦੇ ਵਿੱਚ ਵਿਚਰੀਏ, ਸਮਾਜ 'ਚ ਕੰਮ ਕਰੀਏ, ਸਾਰੇ ਲੋਕਾਂ ਦਾ ਉਤਥਾਨ ਵਾਸਤੇ ਅਸੀਂ ਕੰਮ ਕਰੀਏ। ਉਹ ਬਾਬਾ ਸਾਹਿਬ ਦਾ ਮੈਸੇਜ ਜਿਹੜਾ ਹੈ, ਉਹ ਸਾਰੇ ਦੇਸ਼ 'ਚ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਸਰਕਾਰ ਵੀ ਦੇ ਰਹੀ ਹੈ। ਉਹਨਾਂ ਦੇ ਪੰਜ ਤੀਰਥ ਜਿਹੜੇ ਨੇ, ਉਹਨਾਂ ਨੂੰ ਉਜਾਗਰ ਕਰਕੇ ਪੰਜ ਤੀਰਥ ਬਣਾ ਕੇ ਮੋਦੀ ਜੀ ਨੇ ਇੱਕ ਬਹੁਤ ਵੱਡਾ ਸੰਦੇਸ਼ ਬਾਬਾ ਸਾਹਿਬ ਦੇ ਇਸ ਕੰਮਾਂ ਨੂੰ ਜਿਹੜਾ ਹੈ ਦਿੱਤਾ ਹੈ।
ਪੰਨੂ ਵਰਗੇ ਨੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕਾਫੀ ਕੋਸ਼ਿਸ਼ ਕੀਤੀ ਹੈ।
ਬਹੁਤ ਅਫਸੋਸ ਦੀ ਗੱਲ ਹੈ ਕਿ ਜੋ ਪੰਨੂ ਜੀ ਨੇ ਬਾਹਰ ਬੈਠ ਕੇ ਇੱਕ ਗੱਲ ਕਹਿਤੀ ਹੈ, ਉਹ ਕਦੀ ਵੀ ਨਾ ਤਾਂ ਬਾਬਾ ਸਾਹਿਬ ਨੂੰ ਕੋਈ ਨੁਕਸਾਨ ਪਹੁੰਚਾ ਸਕਦਾ, ਨਾ ਬਾਬਾ ਸਾਹਿਬ ਦੀ ਸੋਚ ਨੂੰ ਕੋਈ ਨੁਕਸਾਨ ਪਹੁੰਚਾ ਸਕਦਾ। ਜੇ ਉਹ 'ਚ ਹਿੰਮਤ ਹੈ ਤਾਂ ਹਿੰਦੁਸਤਾਨ 'ਚ ਆਵੇ ਨਾ, ਲੋਕਾਂ ਨੂੰ ਭੜਕਾ ਕੇ ਕਿਆ ਫਾਇਦਾ? ਇਹ ਤੇ ਹਿੰਦੁਸਤਾਨ 'ਚ ਆ ਕੇ ਦੇਖੇ ਕਿ ਉਹ ਕੀ ਕਰ ਸਕਦਾ, ਫਿਰ ਉਹਦੀ ਤਾਕਤ ਦਾ ਪਤਾ ਲੱਗੇਗਾ।
ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਹਿ ਕੇ ਕਾਰਵਾਈ ਕਰਾਉਣ ਦੀ ਕੋਸ਼ਿਸ਼।
ਦੇਖੋ, ਇਹ ਬੰਦਾ ਜਿਹੜਾ ਹੈ, ਇਹ ਦੇਸ਼ ਦੇ ਵਿੱਚ ਬਹੁਤ ਸਮਿਆਂ ਤੇ ਕਈ ਗੱਲਾਂ ਦੇਸ਼ ਦੇ ਖਿਲਾਫ ਕਰ ਚੁੱਕਾ। ਇਸ ਲਈ ਅਸੀਂ ਸਰਕਾਰਾਂ ਨਾਲ ਗੱਲ ਚੱਕ ਰਹੇ ਹਾਂ ਕਿ ਉਹਨੂੰ ਉੱਥੋਂ ਜਿਹੜਾ ਹੈ ਦਫਾ ਕੀਤਾ ਜਾਵੇ।
ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਤੇ ਪਹਿਲਾਂ ਤਾਂ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ ਮੇਰੇ ਵੱਲੋਂ, ਅਜੇਪਾਲ ਦਿਸਾਵਰ, ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਜ਼ਿਲ੍ਹਾ ਪ੍ਰਧਾਨ ਵੱਲੋਂ। ਤੇ ਜਿਹੜਾ ਬਾਬਾ ਸਾਹਿਬ ਦਾ ਦਿਖਾਇਆ ਹੋਇਆ ਰਸਤਾ, ਉਹਦੇ ਤੇ ਸਾਨੂੰ ਚੱਲਣਾ ਚਾਹੀਦਾ, ਜਿਹੜਾ ਪੜੋ, ਜੁੜੋ, ਸੰਘਰਸ਼ ਕਰਨ ਦਾ ਰਸਤਾ। ਤੁਸੀਂ ਦੇਖੋ, ਅੱਜ ਲੁਧਿਆਣੇ ਦੀ ਧਰਤੀ ਤੇ ਜਲੰਧਰ ਬਾਈਪਾਸ ਵਿਖੇ ਇੱਕ ਬਹੁਤ ਵਿਸ਼ਾਲ ਮੇਲਾ ਲੱਗਾ ਤੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਜਿਹੜੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ, ਉਹ ਇੱਥੇ ਆ ਰਹੇ ਆ, ਬਾਬਾ ਸਾਹਿਬ ਨੂੰ ਨਤਮਸਤਕ ਹੋ ਰਹੇ ਆ। ਬਹੁਤ ਹੀ ਖੁਸ਼ੀ ਦਾ ਦਿਹਾੜਾ, ਕਿਉਂਕਿ ਜਿਹੜੇ ਦੇਸ਼ ਵਿਰੋਧੀ ਤਾਕਤਾਂ ਬਾਬਾ ਸਾਹਿਬ ਦੇ ਬੁੱਤਾਂ ਨੂੰ ਤੋੜਨ ਦੀਆਂ ਗੱਲਾਂ ਕਰਦੀਆਂ ਸੀ, ਅੱਜ ਲੋਕਾਂ ਨੇ ਬਿਨਾਂ ਕੁਝ ਕਹੇ ਹੀ ਉਹਨਾਂ ਨੂੰ ਇਹ ਜਵਾਬ ਦੇ ਦਿੱਤਾ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਇੱਥੇ ਆ ਕੇ ਕਿ ਉਹ ਲੋਕ ਉਹਨਾਂ ਦੀ ਮਾੜੀ ਮਾਨਸਿਕਤਾ ਵਾਲੀ ਵਿਚਾਰਧਾਰਾ ਨੂੰ ਨਹੀਂ ਪਸੰਦ ਕਰਦੇ, ਉਹ ਬਾਬਾ ਸਾਹਿਬ ਨੂੰ ਤੇ ਇਸ ਦੇਸ਼ ਨੂੰ ਪਿਆਰ ਕਰਦੇ ਆ, ਇਸ ਦੇਸ਼ ਦੇ ਸੰਵਿਧਾਨ ਨੂੰ ਪਿਆਰ ਕਰਦੇ ਆ। ਤਾਂ ਹੀ ਇਹ ਲੋਕ ਹਜ਼ਾਰਾਂ ਦੀ ਤਾਦਾਦ 'ਚ, ਲੱਖਾਂ ਦੀ ਤਾਦਾਦ 'ਚ ਇੱਥੇ ਪਹੁੰਚੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ।